तुसी देख रहे हो इंडिया, टीवी। कस्बा कुमान बाजार विच चोरा वालों एक सनियरे की दुकान नू बनाया निसाना लख रुपये सामान लेके हुए फरार कुलजीत सिंह खोखर की खास रिपोर्ट ਸਰਕਾਰੀ ਸਕੂਲ ਦੀ ਗਰਾਊਂਡ ਦੇ ਸਾਹਮਣੇ ਸਿਵ ਜੁਵਲਰ ਅਤੇ ਪੰਕਜ ਜੁਵਲਰ ਦੋਵਾਂ ਦੁਕਾਨਾਂ ਤੇ ਸੀਸੀਟੀਵੀ ਕੈਮਰਿਆਂ ਮੁਤਾਬਕ 11 ਚਾਲੀ ਤੇ ਵਾਰਦਾਤ ਨੂੰ ਇੰਜਾਮ ਦਿੱਤਾ ਗਿਆ ਇਸ ਸਬੰਧੀ ਸਨਿਆਰ ਅਸ਼ੋਕ ਕੁਮਾਰ ਪੁੱਤਰ ਦولت RAM ਨੇ ਦੱਸਿਆ ਕਿ ਤਿਜੋਰੀ ਵਿੱਚ 6-7 ਕਿਲੋ ਚਾਂਦੀ ਅਤੇ 8 ਤੋਂ 10 ਗ੍ਰਾਮ ਸੋਨਾ ਤੋਲਣ ਵਾਲਾ ਕੰਡਾ ਤੇ ਹੋਰ ਵੀ ਸਾਮਾਨ ਸੀ ਥੋੜੇ ਹਲੋ ਜੈ ਜੀ ਹਾਂਜੀ ਜਿਹੜੀ ਤੁਹਾਡੇ ਰਾਤ ਚੋਰੀ ਹੋਏ ਤੋਂ ਸਬੰਧ ਵਿੱਚ ਕੀ ਕਹਿਣਾ ਚਾਹੁੰਦੇ ਆਂ ਸਾਡੇ 11:15 ਵਜੇ ਫੋਨ ਆਇਆ ਸੀ ਕਿ ਕਿਤੇ ਦੁਕਾਨ ਦੀ ਚੋਰੀ ਹੋ ਗਈ ਆ ਮੋਕੇ ਤੇ ਪਹੁੰਚੇ ਪਹੁੰਚ ਕੇ ਫੋਨ ਕਰਨ ਫੋਨ ਦਿੱਤਾ ਤੇ ਉਹਦੇ ਵਿੱਚ ਜਿਹੜਾ ਮੇਰਾ ਸੀ ਸੀ ਉਹ ਚੁੱਕ ਕੇ ਲੈ ਗਈ ਜਿਹਦੇ ਵਿੱਚ 6 ਤੋਂ 7 ਕਿਲੋ ਚਾਂਦੀ ਤੇ 10 ਗ੍ਰਾਮ ਦੇ ਆਸ-ਪਾਸ ਸੋਨਾ ਸੀ ਤੇ ਇੱਕ ਕੰਡਾ ਸੀ ਕੈਮਰਾ ਸੀ ਜਿਹੜਾ ਉਹ ਲੈ ਕੇ ਚੋ ਗਿਆ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਨੂੰ ਵੀ ਫੋਨ ਕੀਤਾ ਦੁਕਾਨਦਾਰ ਮਾਲਕ ਨੇ ਅਮਨ ਤੇ ਨਾਲ ਤੇ ਕਬੀਰ ਸਿੰਘ ਜਿਹਨੇ ਮੀਨ ਮੌਕੇ ਤੇ ਦੇਖਿਆ ਉਹਨੇ ਤੇ ਕਿੰਨੀ ਕਿੰਨੇ ਕਿ ਲਾਗਤ ਦੀ ਤੁਹਾਡੀ ਚੋਰੀ ਹੋਈ ਹੈ ਜਿਹੜੀ ਲੱਖ ਜੀ ਕੋਈ 7 ਤੋਂ 8 ਲੱਖ ਦੇ ਆਸ-ਪਾਸ ਤੇ ਤੁਸੀਂ ਪੁਲਿਸ ਨੂੰ ਦਰਖਾਸਤ ਕੀਤੀ ਹੈ ਨਾ ਹਾਂਜੀ ਦਰਖਾਸਤ ਦਿੱਤੀ ਹੈ ਜੀ ਤੇ ਕਿੰਨੇ ਕ ਵਜੇ ਤੁਹਾਨੂੰ ਪਤਾ ਲੱਗਾ ਵੀ ਸਾਨੂੰ ਉਹ ਕਰੀਬ 11:30 ਦੇ ਆਸ-ਪਾਸ ਤੇ ਪੁਲਿਸ ਮੌਕੇ ਤੇ ਪਹੁੰਚ ਨਹੀਂ ਜੀ ਪੁਲਿਸ ਵੀ 25 ਮਿੰਟ ਬਾਅਦ ਆਈ ਫੋਨ ਕਰਨ ਤੋਂ ਬਾਅਦ ਮੈਂ ਤਾਂ ਕੀ ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਵੀ ਇਹ ਪ੍ਰਸ਼ਾਸਨ ਕੋਕੀ ਦੇਖਣ ਕਾਰਵਾਈ ਕਰਨ ਮੇਰੇ ਨਾਲ ਹੀ ਪੰਕਜ ਜੁਲਰਜ਼ ਆ ਉਹਨਾਂ ਦੇ ਵੀ ਤਿੰਨ ਵਾਰੀ ਵਾਰਦਾਤ ਹੋ ਗਈਆ ਪਰ ਕੋਈ ਵੀ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਨਾ ਕੋਈ ਕਾਰਵਾਈ ਕਰਦੇ ਨਾ ਕੁਛ ਹਾਂਜੀ ਰਾਤੀ ਜਿਹੜੀ ਚੋਰੀ ਹੋਇਆ ਉਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਕਿਵੇਂ ਵੇਖਿਆ ਉਹ ਚੋਰਾਂ ਨੂੰ ਮੈਂ ਸਾਡੀ ਟੈਕਸੀ ਡਰਾਈਵਰ ਆ ਤੇ ਮੈਂ ਸਾਈ ਰਾਕੇ ਬਿਆਸੋਂ ਆਂਦੇ ਆਂ ਅਸੀਂ ਤੇ ਮੇਰਾ ਮਾਲਕ ਮੈਨੂੰ ਘਰ ਛੱਡਣ ਵਾਸਤੇ ਆਇਆ ਤੇ ਮੈਂ ਹਮੇਸ਼ਾ ਹੀ ਇਸ ਤਰ੍ਹਾਂ ਜਿ ਤਰ੍ਹਾਂ ਗਲੀ ਵਿੱਚ ਹਨੇਰਾ ਹੁੰਦਾ ਮੇਰਾ ਘਰ ਮਗੜਿਆ ਤੇ ਗਲੀ ਚੋਂ ਲੰਘ ਕੇ ਜਾਣਾ ਪੈਂਦਾ ਤੇ ਮੈਂ ਘਰ ਦੇ ਨੂੰ ਫੋਨ ਕੀਤਾ ਮਾਤਾ ਆਪਨੇ ਨੂੰ ਕਿ ਬੱਤੀ ਜਗਾ ਦਿਓ ਤੇ ਇੰਨਾ ਚਿਰ ਉਹ ਜਿਹੜੇ ਹੈਗੇ ਸੀ ਚੋਰ ਹੈਗੇ ਸੀ ਜਿਹੜੇ ਮੈਂ ਮੋਬਾਈਲ ਕੀਤਾ ਤੇ ਉਹਨਾਂ ਨੇ ਵੇਖ ਲਿਆ ਤੇ ਉਹ ਆ ਕੇ ਕਿ ਤੁਮ ਕਹਿੰਦੇ ਕਿ ਤੂੰ ਕਿੰਨੂੰ ਫੋਨ ਲਾਉਣ ਦਿਆ ਵਾ ਕੀ ਐ ਇੱਥੇ ਖਲੋ ਜਾ ਤੈਨੂੰ ਗੋਲੀ ਮਾਰ ਦੇਣੀ ਤੇ ਮੈਂ ਡਰਦਾ ਉੱਥੇ ਮੈਂ ਕਿਹਾ ਉਹਨਾਂ ਨੇ ਆਉਂਦਿਆ ਸਾਰੀ ਸਭ ਤੋਂ ਪਹਿਲਾਂ ਮੇਰਾ ਮੋਬਾਈਲ ਖੋਇਆ ਮੋਬਾਈਲ ਖੋ ਗਿਆ ਤੇ ਮੈਂ ਇੱਧਰ ਮਗੜ ਆਉਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੇ ਮੈਨੂੰ ਗਲੀ ਦੇ ਵਿੱਚ ਢਾਕੇ ਤੇ ਦੋ ਸਟਾ ਮੇਰੇ ਮੋਢੇ ਤੇ ਲਾਈਆਂ ਤੇ ਇੱਕ ਮੇਰੇ ਇੱਥੇ ਗੋਡੇ ਤੇ ਲਾਈ ਉਹਦੇ ਬਾਅਦ ਮੈਨੂੰ ਖਿੱਚ ਕੇ ਲੈ ਗਏ ਨਾਲ ਆਪਣੇ ਜਿੱਥੇ ਚੋਰੀ ਚੋਰੀ ਹੋਂਦੀ ਸੀ ਜਿਹੜੀ ਬਕਾਲ ਦੇ ਮੈਨੂੰ ਕਹਿੰਦੇ ਮੈਨੂੰ ਕਹਿੰਦੇ ਕਿ ਸਾਡੇ ਨਾਲ ਮਦਦਤ ਰੱਖ ਦੀ ਆ ਸਮਾਨ ਜਿਹੜਾ ਰਖਾ ਮੈਂ ਕਿਹਾ ਇਹ ਕੰਮ ਨਹੀਂ ਤੁਸੀਂ ਮੋਬਾਈਲ ਨਾਲ ਲੈ ਲਿਆ ਮਿਲ ਕੋ ਜਿੰਨੇ ਪੈਸੇ ਕੋਈ 100 200 ਰੁਪਏ ਹੈਗਾ ਉਹ ਲੈ ਲਓ ਤੇ ਉਹਨਾਂ ਚੋਂ ਉਹਨਾਂ ਨੇ ਲੱਦ ਕੇ ਇੱਕ ਮੋਟਰਸਾਈਕਲ ਤੇ ਦੋ ਜਾਨੇ ਮੋਟਰਸਾਈਕਲ ਤੇ ਚੱਲ ਗਏ ਤੇ ਤੀਜਾ ਜਾਨਾ ਜਿਹਨੇ ਮੈਨੂੰ ਫੜਿਆ ਹੋਇਆ ਸੀ ਉਹ ਮੈਨੂੰ ਬਾਹਾਂ ਤੋਂ ਫੜ ਕੇ ਥੋੜੀ ਦੂਰ ਤੱਕ ਲੈ ਕੇ ਗਿਆ ਤੇ ਉਹਦੇ ਬਾਅਦ ਉਹ ਛੱ ਤਾਂ ਤੁਸੀਂ ਫਿਰ ਇਨਫੋਰਮ ਕੀਤਾ ਇਹਨਾਂ ਨੂੰ ਮੈਂ ਫਿਰ ਵਾਪਸ ਆਪਣੇ ਘਰ ਗਿਆ ਭੱਜਾ ਭੱਜਾ ਉਹਦੇ ਬਾਅਦ ਮੈਂ ਆਪਣੇ ਚਾਚੇ ਦੇ ਘਰ ਫੋਨ ਕੀਤਾ ਚਾਚੇ ਦੇ ਮੁੰਡੇ ਨੇ ਫਿਰ ਅਸ਼ੋਕ ਕੁਮਾਰ ਨੂੰ ਫੋਨ ਕੀਤਾ ਫਿਰ ਆਪਾਂ ਬਾਹਰ ਨਿਕਲੇ ਤੇ ਅਸ਼ੋਕ ਕੁਮਾਰ ਜੀ ਸੇ ਆਏ ਸਾਰੇ ਜਣੇ ਤੇ ਫਿਰ ਆਪਾਂ ਮੌਕੇ ਤੇ ਫਿਰ ਤੇਰਾ ਨਾਮ ਕੀ ਰਣਵੀਰ ਸਿੰਘ हां जी डीएसपी साहब आज तही मौका वेखण आए जे सुनारे दी दुकान ते वड्डी चोरी होई आ। ਕੀ ਮੌਕੇ ਤੇ ਦੇਖਿਆ ਤੁਸੀਂ? ਜਦੋਂ ਇਸ ਸੰਬੰਧੀ ਡੀਐਸਪੀ ਸੀ ਹੈ ਗੋਬਿੰਦੂ ਕੁਮਾਰ ਅਸਟੇਜ ਦੇ ਸਮਾਂ ਚੌਕ ਤੋਂ ਉਹਨਾਂ ਦਿਸ਼ਾ ਕੀ ਉਹਦੀ ਦੁਕਾਨ ਦੇ ਵਿੱਚੋਂ ਕੋਈ 11 12 12 ਵਜੇ ਦੇ ਕਰੀਬ ਤਿੰਨ ਅਣਪਛਤੇ ਜਿਹੜੇ ਵਿਅਕਤੀ ਆ ਉਹਨਾਂ ਨੇ ਉਹ ਬੰਨੇ ਹੋਏ ਆ ਉਹਨਾਂ ਨੇ ਤਾਲਾ ਤੋੜ ਕੇ ਤੇ ਤਜੋਰੀ ਲੈ ਗਏ ਨੇ ਤੇ ਇੱਕ ਹੋਰ ਦੁਕਾਨ ਤੇ ਵੀ ਉਹਨੇ ਰੀਅਟੈਂਪਟ ਕੀਤੀ ਆ। ਉਦੇ ਸਵਾਲ ਦੇ ਵਿੱਚ ਸੀਸੀਟੀਵੀ ਫੋਰਸ ਆਪਣਾ ਘੰਗਾਲੇ ਆ ਉਹਨਾਂ ਦੇ ਵਿੱਚ ਉਹਨੇ ਮੂੰਹ ਬੰਨੇ ਹੋਏ ਨੇ ਅਸੀਂ ਇਹਨਾਂ ਦੇ ਆਪਣਾ ਜਿਹੜਾ ਸੀਸੀਟੀਵੀ ਫੋਰਸ ਤੇ ਅਧਾਰ ਤੇ ਆਪਾਂ ਜਿਹੜਾ ਇੱਕ ਵਿੱਚ ਵੈਰੀਫਾਈ ਕਰਾਂਗੇ ਸਾਰੇ ਇਹਨਾਂ ਦਾ ਅੱਗੇ ਪਿੱਛੇ ਇਹਨਾਂ ਦਾ ਦੇਖਾਂ ਕਿ ਕਿੱਥੋਂ ਆਏ ਕਿੱਥੇ ਗਏ ਨੇ ਤੇ ਬਾਕੀ ਇਹਨਾਂ ਦੇ ਅਸੀਂ ਜੋ ਵੀ ਟੈਕਨੀਕਲੀ ਇਸ ਆਪਣੇ ਬਾਰਦਾ ਤੋਂ ਆਪਾਂ ਟ੍ਰੇਸ ਕਰਾਂਗੇ ਤੇ ਅਸੀਂ ਇਸ ਨੂੰ ਟ੍ਰੇਸ ਕਰ ਲਾਂਗੇ ਪਰਚਾ ਅਸੀਂ ਦਰਜ ਕਰ ਦਿੱਤਾ ਪਰਚਾ ਦਰਜ ਕਰਤੇ ਜਰੀ ਅਗਲੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਾਂਗੇ